ਸ਼ਹਿਣਾ ਬਲਾਕ ਦੇ ਪੰਚਾਇਤ ਸਮਿਤੀ ਭਗਤਪੁਰਾ ਮੌੜ ਤੋਂ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਤੇ ਵਿਧਾਇਕ ਲਾਭ ਸਿੰਘ ਉਗੋਕੇ ਨਾਲ ਨਿੱਜੀ ਤੌਰ ਤੇ ਵਿਚਰਨ ਵਾਲੇ ਨੌਜਵਾਨ ਲਵਦੀਪ ਸਿੰਘ ਚੋਣ ਮੈਦਾਨ ਵਿੱਚ ਨਿੱਤਰੇ ਨੇ। ਇੱਥੇ ਸਖਤ ਮੁਕਾਬਲਾ ਵੀ ਵਿਖਾਈ ਦੇ ਰਿਹਾ ਹੈ। ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਮੈਦਾਨ ਵਿੱਚ ਡਟੇ ਹੋਏ ਨੇ। ਗੱਲ ਕਰਦੇ ਹਾਂ ਲਵਦੀਪ ਨਾਲ। ਲਵਦੀਪ, ਲਾਇਆ ਚੱਕਰ
ਹਾਂਜੀ, ਬਿਲਕੁਲ।
ਪਿੰਡਾਂ ਦਾ?
ਜਿਸ ਦਿਨ ਤੋਂ ਵੀ ਇਲੈਕਸ਼ਨਾਂ ਦਾ ਅਨਾਉਂਸ ਹੋਇਆ, ਮੈਂ ਲਗਾਤਾਰ ਵਿਚਰ ਰਿਹਾ ਗਾ। ਪਹਿਲਾਂ ਵੀ ਲੋਕਾਂ ਦੇ ਨਾਲ ਮੈਂ ਹਲਕੇ ਵਿੱਚ MLA ਸਾਹਿਬ ਦੇ ਨਾਲ ਰਹਿ ਕੇ ਵੀ ਵਿਚਰਿਆ। ਹੁਣ ਜਿਸ ਦਿਨ ਤੋਂ ਇਲੈਕਸ਼ਨਾਂ ਅਨਾਉਂਸ ਹੋਈਆਂ, ਮੈਂ ਉਸ ਦਿਨ ਤੋਂ ਹੀ ਲੋਕਾਂ ਦੇ ਨਾਲ ਵਿਚਰ ਰਿਹਾ। ਪਰਮਾਤਮਾ ਦੀ ਕਿਰਪਾ ਨਾਲ, ਲੋਕਾਂ ਦੇ ਆਸ਼ੀਰਵਾਦ ਨਾਲ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਯਾਰ, ਸੜਕਾਂ ਸੁੜਕਾਂ ਦੇ ਤਾਂ ਹਾਲਾਤ?
ਦੇਖੋ ਜੀ, ਕੋਈ ਵੀ ਕੰਮ ਹੁੰਦਾ ਜਦੋਂ, ਉਸ ਨੂੰ ਸਮਾਂ ਤਾਂ ਲੱਗ ਜਾਂਦਾ। ਮੇਰੀ ਇਹ ਨਿੱਜੀ ਕੋਸ਼ਿਸ਼ ਇਹ ਰਹੀ ਆ ਕਿ ਮੈਂ ਆਪਦੇ ਨਗਰ ਨੂੰ ਆਉਂਦੀਆਂ ਸੜਕਾਂ ਜਾਂ ਜਿਹੜੇ ਮੇਰੇ ਜ਼ੋਨ ਦੇ ਅਧੀਨ ਪਿੰਡ ਆਉਂਦੇ ਆ, ਉਹਨਾਂ ਦੇ ਵਿਕਾਸ ਨੂੰ ਮੈਂ ਪਹਿਲ ਦੇ ਆਧਾਰ 'ਤੇ ਮੰਨ ਲਓ MLA ਸਾਹਿਬ ਦੇ ਅੱਗੇ ਰੱਖਿਆ, ਸਰਕਾਰ ਦੇ ਅੱਗੇ ਰੱਖਿਆ। ਸੜਕਾਂ ਦੀ ਤੁਸੀਂ ਗੱਲ ਕੀਤੀ ਆ, ਦੁਲਮਸਰ ਤੋਂ ਮੇਰੇ ਪਿੰਡ ਨੂੰ ਪੱਖੋ ਕੈਂਚੀ ਨੂੰ ਰਸਤਾ ਗਾ ਕੱਚਾ। ਉਹ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਵੀ ਲੋਕਾਂ ਨੇ ਜ਼ੋਰ ਲਾ ਲਿਆ, ਕਾਂਗਰਸ ਦੀਆਂ ਸਰਕਾਰਾਂ ਵੇਲੇ ਵੀ ਜ਼ੋਰ ਲਾ ਲਿਆ, ਪਰ ਉਹ ਹਲਕਾ ਇੰਚਾਰਜਾਂ ਤੱਕ ਜਾਂ MLA ਤੱਕ ਬੰਦੇ ਪਹੁੰਚ ਜਾਂਦੇ ਸੀਗੇ, ਪਰ ਉਹ ਸੜਕਾਂ ਨਹੀਂ ਬਣੀਆਂ। ਇੱਥੇ ਲੀਡਰ ਆਉਂਦੇ ਸੀਗੇ, ਕਹਿ ਦਿੰਦੇ ਸੀ ਸਾਡੀ ਜੇਬ 'ਚ ਆ ਸੜਕ, ਸਾਨੂੰ ਵੋਟ ਪਾ ਦਿਓ ਵੀ ਅਸੀਂ ਸੜਕ ਬਣਾ ਦਾਂਗੇ, ਪਰ 70 ਸਾਲਾਂ ਤੋਂ ਉਹ ਸੜਕਾਂ ਬਣੀਆਂ ਨਹੀਂ ਸੀ। ਇੱਕ ਸਹਿਣੇ ਤੋਂ ਸਾਡੇ ਦਾਣਾ ਮੰਡੀ ਤੋਂ ਸਹਿਣੇ ਨੂੰ ਜਾਂਦੀ ਹੈ ਸੜਕ, ਉਹ ਨਹੀਂ ਸੀ ਬਣੀ। ਮੈਂ MLA ਸਾਹਿਬ ਕੋਲੇ ਬੇਨਤੀ ਕੀਤੀ, ਸਾਡੀਆਂ ਇਹ ਦੋਵੇਂ ਸੜਕਾਂ ਪਾਸ ਹੋ ਗਈਆਂ, ਇਹਨਾਂ ਦਾ ਮਾਰਚ ਦੇ ਵਿੱਚ ਕੰਮ ਚੱਲ ਪਵੇਗਾ ਅਤੇ ਬਹੁਤ ਜਲਦੀ ਲੋਕਾਂ ਨੂੰ ਨਵੀਆਂ ਨਕੋਰ ਸੜਕਾਂ ਅਸੀਂ ਬਣਾ ਕੇ ਦੇਵਾਂਗੇ।
ਪਿੰਡਾਂ ਦੇ ਵਿੱਚ ਜਿਹੜੇ ਹੁਣ ਤੱਕ ਫਸਵੀਂ ਟੱਕਰ ਕਿਹਦੇ ਨਾਲ ਦੇਖਦੇ ਹੋ?
ਦੇਖੋ ਜੀ, ਮੈਂ ਤਾਂ ਮੁਕਾਬਲਾ ਅਕਾਲੀ ਅਤੇ ਕਾਂਗਰਸੀ ਕੈਂਡੀਡੇਟਾਂ ਦੇ ਨਾਲ ਹੀ ਮੰਨਦਾ, ਕਿਉਂਕਿ ਲੋਕ ਮੇਰੇ ਨਾਲ ਨੇ। ਉਹ ਇਕੱਲੇ ਇਕੱਲੇ ਬੰਦੇ ਨੇ ਜਿਹੜੇ ਮੰਨ ਲਓ ਕੈਂਡੀਡੇਟ ਨੇ।
ਲੋਕਾਂ ਦੇ ਲਈ ਪਹਿਲਾਂ ਵੀ ਖੜ੍ਹੇ ਹਾਂ, ਹੁਣ ਵੀ ਖੜ੍ਹੇ ਹਾਂ। ਲੋਕਾਂ ਨੇ ਹੀ ਮੈਨੂੰ ਆ ਕੇ ਕਿਹਾ ਗਾ ਵੀ ਤੂੰ ਭਾਈ ਕਾਬਲ ਆ, ਤੂੰ ਮਿਹਨਤ ਕਰ ਰਿਹਾ ਗਾ, ਤੂੰ ਸਾਡਾ ਬੱਚਾ ਗਾ। ਮੇਰੀ ਤਾਂ ਉਮਰ ਵੀ ਦੋਵੇਂ ਕੈਂਡੀਡੇਟਾਂ ਨਾਲੋਂ ਛੋਟੀ ਆ, ਜਿਹੜੇ ਮੇਰੇ ਬਰਾਬਰ ਨੇ, ਮੇਰੇ ਡੈਡੀ ਵਰਗਿਆਂ ਦੀ ਉਮਰ ਦੇ ਨੇ। ਔਰ ਇੱਕ ਕੈਂਡੀਡੇਟ ਤਾਂ ਅਜਿਹਾ ਗਾ ਜਿਹੜਾ 6 ਚੋਣਾਂ ਲੜ ਚੁੱਕਿਆ, ਉਹ ਹਰ ਚੋਣ ਦੇ ਵਿੱਚ ਨਿੱਤਰ ਕੇ ਸਾਹਮਣੇ ਆ ਜਾਂਦਾ। ਹੁਣ ਲੋਕ ਇਹ ਕਹਿਣ ਲੱਗ ਗਏ ਵੀ ਯਾਰ ਹਰੇਕ ਵਾਰ ਇਹਨਾਂ ਨੂੰ ਸੁੱਖ ਕੇ ਥੋੜ੍ਹੀ ਦਿੱਤਾ ਵਾ। ਮੈਂ ਤਾਂ ਉਹਨਾਂ ਕੋਲ ਇਹ ਬੇਨਤੀ ਲੈ ਕੇ ਜਾ ਰਿਹਾ, ਮੈਂ ਕਿਹਾ ਮੈਨੂੰ ਇੱਕ ਮੌਕਾ ਦਿਓ, ਤੁਹਾਡਾ ਪੁੱਤ ਬਣ ਕੇ, ਤੁਹਾਡਾ ਬੱਚਾ ਬਣ ਕੇ, ਤੁਹਾਡਾ ਭਾਈ ਬਣ ਕੇ ਤੁਹਾਡੇ ਨਾਲ ਵਿਚਰੂੰਗਾ। ਅੱਧੀ ਰਾਤ ਨੂੰ ਫੋਨ ਕਰ ਦਿਓ। ਪਹਿਲਾਂ ਵੀ ਨਹੀਂ ਕਦੇ ਕਿਹਾ ਵੀ ਮੈਂ ਨਹੀਂ ਜਾ ਸਕਦਾ, ਇਸ ਤੋਂ ਬਾਅਦ ਵੀ ਨਹੀਂ ਕਹੂੰਗਾ ਵੀ ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ।
ਕਿਹੜੇ ਕਿਹੜੇ ਕਾਰਜ ਆ ਜਿਹੜੇ ਹੁਣ ਤੱਕ ਇਸ ਸਰਕਾਰ ਦੇ ਵਿੱਚ ਤੁਹਾਡੇ ਹੱਥੀਂ, ਤੁਹਾਡੇ ਨਾਲ ਸਹਿਯੋਗ ਨਾਲ ਹੋਏ ਆ ਇੱਥੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਨਹਿਰੀ ਪਾਣੀ ਦੀ ਡਿਮਾਂਡ ਸੀ। ਖਾਲ ਟੁੱਟੇ ਪਏ ਸੀਗੇ, ਲੋਕਾਂ ਦੇ ਖੇਤਾਂ ਤੱਕ ਪਾਣੀ ਨਹੀਂ ਸੀ ਪਹੁੰਚਦਾ। ਉਹ ਮੈਂ ਮਾਣਯੋਗ ਵਿਧਾਇਕ ਸਾਹਿਬ ਨੂੰ ਬੇਨਤੀ ਕੀਤੀ, ਸਾਡੇ 48 ਕਰੋੜ ਰੁਪਈਏ ਨਾਲ ਜਿਹੜਾ ਸਹਿਣਾ ਮਾਈਨਰ ਉਹ ਬਣਿਆ। 5 ਮੋਘੇ ਲੱਗਦੇ ਆ ਸਾਡੇ ਪਿੰਡ ਨੂੰ, ਉਹਨਾਂ ਦਾ ਕੰਮ ਖਾਲਾਂ ਦਾ ਚੱਲ ਰਿਹਾ, ਕਈਆਂ ਦਾ ਕੰਪਲੀਟ ਵੀ ਹੋ ਗਿਆ। ਲਗਭਗ 2 ਤੋਂ 4 ਕਰੋੜ ਰੁਪਈਏ ਦੀ ਲਾਗਤ ਨਾਲ ਜਿਹੜੇ ਉਹ ਖਾਲਾਂ ਦਾ ਕੰਮ ਉਹ ਸਾਡੇ ਪਿੰਡ ਵਿੱਚ ਹੋ ਰਿਹਾ। ਔਰ 50 ਲੱਖ ਰੁਪਈਆ ਸਾਡਾ ਨਗਰ ਕਰਮਾਂ ਵਾਲਾ ਪਿੰਡ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਚਰਨ ਪਸਾਰੇ ਔਰ ਉਸ ਦੇ ਜ਼ਰੀਏ ਸਾਨੂੰ 50 ਲੱਖ ਰੁਪਈਆ ਸਾਡੇ ਨਗਰ ਨੂੰ ਪਿੱਛੇ ਜਿਹੇ ਹੀ CM ਸਾਹਿਬ ਨੇ, ਭਗਵੰਤ ਸਿੰਘ ਮਾਨ ਜੀ ਨੇ ਸਾਡੇ ਪਿੰਡ ਦੀ ਪੰਚਾਇਤ ਨੂੰ ਦਿੱਤਾ। ਉਸ ਦੇ ਨਾਲ ਅਸੀਂ ਪਿੰਡ ਦੇ ਵਿਕਾਸ ਕਾਰਜ ਸ਼ੁਰੂ ਕਰਾਂਗੇ ਇਲੈਕਸ਼ਨਾਂ ਤੋਂ ਬਾਅਦ। ਔਰ 5 ਲੱਖ ਰੁਪਈਆ ਬਾਜੀਗਰ ਬਰਾਦਰੀ ਦੀ ਧਰਮਸ਼ਾਲਾ ਗੀ, ਉੱਥੇ ਸ਼ਿਵ ਭਗਵਾਨ ਜੀ ਦਾ ਮੰਦਿਰ ਵੀ ਬਣਿਆ ਹੋਇਆ, ਉਸ ਦੇ ਲਈ ਮੈਂ MLA ਸਾਹਿਬ ਨੂੰ ਬੇਨਤੀ ਕੀਤੀ ਆ, ਉਹ ਵੀ ਪਾਸ ਹੋ ਚੁੱਕਿਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਬੁਰਜ ਫਤਿਹਗੜ੍ਹ ਦੀ, ਮੰਡੀ ਦਾ ਸ਼ੈੱਡ ਉੱਥੇ ਜੀ ਪਾਸ ਹੋ ਚੁੱਕਿਆ, ਨਹਿਰੀ ਪਾਣੀ ਨੂੰ ਪਾਈਪਲਾਈਨ ਉੱਥੇ ਪੈ ਚੁੱਕੀ ਆ। ਜਿਹੜੀ ਬੁਰਜ ਫਤਿਹਗੜ੍ਹ ਤੋਂ ਸਹਿਣੇ ਨੂੰ ਸੜਕ ਆ ਗਈ, ਉਹ ਪਾਸ ਹੋ ਚੁੱਕੀ ਹੈ ਜੀ, ਆਉਣ ਵਾਲੇ ਸਮੇਂ 'ਚ ਉਹ ਵੀ ਬਣ ਜਾਵੇਗੀ। ਦਰਾਕਾ ਪੱਤੀ ਨੂੰ 3 ਲੱਖ ਰੁਪਈਆ ਮੈਂ ਪਾਸ ਕਰਵਾ ਚੁੱਕਿਆ। ਗੁਰਦੁਆਰਾ ਦਾਤਨਸਰ ਸਾਹਿਬ ਨੂੰ ਸੜਕ ਆਉਂਦੀ ਆ ਸੂਏ ਦੇ ਨਾਲ ਨਾਲ, ਉਹ ਖੜਵੰਜਾ ਚੈਨ ਵਾਲਾ, ਉਹ ਜੀ ਮੈਂ ਪਾਸ ਕਰਵਾ ਚੁੱਕਿਆ। ਸੋ ਵਿਕਾਸ ਪੱਖੋਂ ਮੇਰੇ ਜ਼ੋਨ ਅਧੀਨ ਜਿਹੜੇ ਪਿੰਡ ਆਉਂਦੇ ਆ, ਉਹਨਾਂ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਸਾਰੀਆਂ ਪੰਚਾਇਤਾਂ ਦਾ ਸਾਥ ਮਿਲ ਰਿਹਾ, ਸਾਰੇ ਲੋਕਾਂ ਦਾ ਸਾਥ ਮਿਲ ਰਿਹਾ। ਪਰਮਾਤਮਾ ਦੀ ਕਿਰਪਾ ਰਹੇ, ਮੈਂ ਇੱਥੋਂ ਜ਼ਿਲ੍ਹਾ ਬਲਾਕ ਸੰਮਤੀ ਮੈਂਬਰ ਬਣ ਜਾਂ ਅਤੇ ਮੈਂ ਹੋਰ ਵੀ ਗੱਫੇ ਲੈ ਕੇ ਆਵਾਂਗਾ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ, ਆਪਦੇ ਜ਼ੋਨ ਦਿਆਂ ਨੂੰ?
ਕਿਹੜਾ ਵਾਅਦਾ ਹੈ ਜਿਹੜਾ ਕਰ ਲਿਆ ਤੇ ਫਿਰ ਉਹ ਸਮਾਂ ਆਉਣ ਤੇ ਲਵਦੀਪ ਦੇ ਸਾਹਮਣੇ ਕਰ ਦਿੱਤਾ ਜਾਊਗਾ ਵੀ ਭਾਈ?
ਮੈਂ ਤਾਂ ਜੀ ਇੱਕ ਹੀ ਗੱਲ ਕਹਿ ਕੇ ਚੱਲ ਰਿਹਾ, ਮੈਂ ਤੁਹਾਡਾ ਬੱਚਾ, ਦੋਵੇਂ ਕੈਂਡੀਡੇਟਾਂ ਨਾਲੋਂ ਛੋਟੀ ਉਮਰ ਹੈ ਮੇਰੀ, ਵੀ ਮੈਨੂੰ ਇੱਕ ਵਾਰੀ ਤੁਸੀਂ ਮੌਕਾ ਦੇ ਕੇ ਦੇਖੋ, ਕਦੇ ਤੁਹਾਨੂੰ ਇਹ ਨਹੀਂ ਕਹਿਣਾ ਪਊਗਾ ਵੀ ਯਾਰ ਅਸੀਂ ਲਵਦੀਪ ਨੂੰ ਵੋਟ ਪਾਈ ਸੀ ਵੀ ਉਹ ਸਾਡੇ ਨਾਲ ਆ ਕੇ ਖੜ੍ਹਿਆ ਨਹੀਂ ਜਾਂ ਵਿਚਰਿਆ ਨਹੀਂ। ਜੇ ਕਿਸੇ ਦਾ ਕੋਈ ਨਿੱਜੀ ਕੰਮ ਵੀ ਆ, ਉਹ ਮੈਂ ਪਹਿਲਾਂ ਵੀ ਕਰਵਾਇਆ, ਇਸ ਤੋਂ ਬਾਅਦ ਵੀ ਕਰਵਾਊਂਗਾ। ਚਲੋ ਸਾਂਝੇ ਕੰਮ ਤਾਂ ਹੈ ਨਾ, ਜਦੋਂ ਬੰਦਾ ਚੁਣਿਆ ਜਾਂਦਾ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਆ, ਉਹ ਕਰਵਾਉਣੀ ਹੁੰਦੀ ਆ। ਆਪਾਂ ਕਦੇ ਕਿਸੇ ਨੂੰ ਨਿੱਜੀ ਕੰਮਾਂ ਤੋਂ ਵੀ ਨਹੀਂ ਮੁਨਕਰ ਹੋਏ। ਸੋ ਇਹੀ ਬੇਨਤੀ ਆ ਵੋਟਰਾਂ ਨੂੰ, ਤੁਸੀਂ ਮੇਰਾ ਸਾਥ ਦਿਓ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਤੁਹਾਡਾ ਪੁੱਤ, ਤੁਹਾਡਾ ਭਰਾ ਬਣ ਕੇ ਤੁਹਾਡੇ ਨਾਲ ਰਹੂੰਗਾ।
ਇਹ ਸਨ ਲਵਦੀਪ ਸਿੰਘ ਭਗਤਪੁਰਾ ਮੌੜ। 14 ਦਸੰਬਰ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ, ਪਤਾ ਲੱਗ ਜਾਏਗਾ ਪੰਚਾਇਤ ਸਮਿਤੀ ਸ਼ਹਿਣਾ ਵੱਲ ਕਿਹੜੇ ਕਦਮ ਵੱਧਦੇ ਹਨ।